ਹੈਲੋ ਦੋਸਤੋ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਫਾਜ਼ਿਲਕਾ, ਪਿੰਡ ਪਾਕਾਂ, ਸਾਡੇ ਮਿੱਤਰ ਗੋਲਡੀ ਦੇ ਘਰ। ਇਹਨਾਂ ਦੀ ਅਸੀਂ ਨੇ ਇੱਕ ਵਾਰ ਵੀਡੀਓ ਬਣਾਈ ਸੀ ਜਦੋਂ ਨੀਲੀ ਰਾਵੀ ਫਾਰਮ ਦੇ ਵਿੱਚ ਇਹ ਸੀਮਨ ਲੈਣ ਆਏ ਸੀ। ਉਹ ਵੀ ਤੁਹਾਨੂੰ ਨੀਲੀ ਰਾਵੀ ਦੀਆਂ ਝੋਟੀਆਂ ਦਿਖਾਵਾਂਗੇ, ਉਹ ਗੱਭਣ ਵੀ ਨੇ ਜਿਹੜੇ ਸੀਮਨ ਤੋਂ ਲਿਆ ਸੀ। ਆਓ ਆਪਾਂ ਗੱਲ ਕਰਦੇ ਹਾਂ ਵੀਰ ਗੋਲਡੀ ਜੀ ਨਾਲ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਗੋਲਡੀ ਜੀ, ਆਪਾਂ ਜਿਹੜੀ ਅੱਜ ਵੀਡੀਓ ਬਣਾਉਣ ਲੱਗੇ, ਜਿਹੜੀ ਆਹ ਤੁਹਾਡੇ ਕੋਲ ਮੱਝ ਖੜੀ ਆ, ਇਸ ਸੰਬੰਧੀ ਤੁਸੀਂ ਡਿਟੇਲ ਦਿਓ ਕਿ ਕਿਵੇਂ ਆ ਇਹ, ਦੁੱਧ ਦਾ ਰਿਕਾਰਡ ਕੀ ਹੈ ਇਹਦਾ, ਕਿਵੇਂ ਸੂਈ ਆ ਜੀ ਇਹ?
ਇਹ ਸੂਆ ਤੇ ਵੀਰੇ ਹੋ ਗਈ ਬਾਰ੍ਹਵਾਂ ਤੇਰ੍ਹਵਾਂ ਹੋ ਗਈ ਸੂਆ, ਕਿਉਂਕਿ ਸਭ ਤੋਂ ਪੁਰਾਣੀ ਮੱਝ ਇਹੀ ਆਪਣੇ ਕੋਲ ਘਰ।
ਠੀਕ ਆ ਜੀ। ਠੀਕ ਹੈ ਜੀ, ਬਾਰ੍ਹਵਾਂ ਤੇਰ੍ਹਵਾਂ ਸੂਆ।
ਹਾਂਜੀ ਹਾਂਜੀ।
ਠੀਕ ਆ ਜੀ।
ਤੇ ਗਾਂ ਦੀ ਚੌਥੀ ਪੀੜ੍ਹੀ ਆਪਣੇ ਘਰ।
ਚੌਥੀ ਪੀੜ੍ਹੀ ਤੁਹਾਡੇ ਕੋਲ ਆ ਜੀ।
ਆਪਣੇ ਕੋਲ ਹੀ ਘਰੇ।
ਹੁਣ ਇਹ ਦੁੱਧ ਕਿੰਨਾ ਕੁ ਦਿੰਦੀ ਹੈ ਜੀ?
ਹੁਣ ਤਾਂ ਇਹ ਵੀਰੇ ਤੋਕੜ ਆ, ਹੁਣ ਤੈਨੂੰ ਥੱਲੇ ਹੈਗਾ ਬਸ ਨੌ ਦਸ ਕਿਲੋ ਦੁੱਧ ਦੀ ਹੈ, ਕਿਉਂਕਿ ਇਹਨੂੰ ਛੇਵਾਂ ਮਹੀਨਾ ਲੱਗਾ ਹੈ ਤੇ ਫੌਜੀ ਬੁੱਲ ਤੋਂ ਗੱਭਣ ਹੋਈ ਸੰਸਰੀ ਵਾਲੇ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਹੁਣ ਇਸ ਵਾਰ ਇਹਦਾ ਬੱਚਾ ਕਿਹੜਾ ਦੀ ਜਾਂ ਸੂਈ ਦੀ?
ਬਿਰਲੇ ਦਾ ਦੇ ਮਗਰ ਕੱਟੀ ਆ ਪਿੱਛੇ ਖੜੀ।
ਇਹ ਜਿਹੜੀ ਕੱਟੀ ਆ ਦੋਸਤੋ ਬਿਰਲੇ ਦੀ ਆ, ਇਹ ਇਹਦੀ ਕੱਟੀ ਆ ਸੂਏ ਦੀ ਆ। ਹੁਣ ਇਸ ਟਾਈਮ ਇਹ ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹਨੂੰ ਛੇਵਾਂ ਮਹੀਨਾ ਲੱਗਾ ਹੈ ਵੀਰੇ, ਸਾਢੇ ਪੰਜ ਮਹੀਨੇ ਗੱਭਣ ਹੈ।
ਛੇਵਾਂ ਲੱਗਾ ਹੈ ਜੀ। ਠੀਕ ਹੈ ਜੀ। ਦੋਸਤੋ, ਇਸ ਮੱਝ ਦੀ ਆਪਾਂ ਤੁਹਾਨੂੰ ਚਾਰ ਪੀੜ੍ਹੀਆਂ ਦਿਖਾਵਾਂਗੇ, ਬਣੇ ਰਹੋ ਸਾਡੇ ਦੇ ਨਾਲ ਸਾਡੇ ਨਾਲ। ਤੁਸੀਂ ਇਸ ਵੀਰ ਗੋਲਡੀ ਤੋਂ ਬਹੁਤ ਕੁਝ ਸਿੱਖ ਸਕਦੇ ਹੋ। ਇਹ ਸੁਪੇ ਰੁਸਤਮ ਨੇ ਇਸ ਕੰਮ ਦੇ ਵਿੱਚ, ਬਰੀਡਿੰਗ ਕਰਦੇ ਨੇ। ਦੇਖੋ ਬਹੁਤ ਟਾਈਮ ਹੋ ਗਿਆ, ਘਰ ਦੀ ਮੱਝ ਆਮ ਤੋਂ ਬਰੀਡਿੰਗ ਕਰਦੇ ਕਰਦੇ ਇਹ ਦੇਖ ਕਿਵੇਂ ਪਹੁੰਚੇ ਨੇ ਅੱਗੇ। ਤੁਹਾਨੂੰ ਦਿਖਾਉਂਦੇ ਹਾਂ ਅਗਲੀਆਂ ਝੋਟੀਆਂ ਇਹਨਾਂ ਦੀਆਂ। ਇਹ ਵੀਰ ਜੀ ਜਿਹੜੀ ਝੋਟੀ ਆ ਇਹ
ਹਾਂਜੀ ਹਾਂਜੀ।
ਤੁਹਾਡੇ ਕੋਲ ਕਿੰਨਾ ਲੰਬਾ ਟਾਈਮ ਦੁੱਧ ਦਿੰਦੀ ਆ?
ਇਹ ਵੱਡੀ ਮੈਂ ਜੀ ਵੀ ਸੋਹਣਾ ਚੱਲਦੀ ਵੀਰੇ, ਮੰਨ ਲਾ ਛੇ ਸਾਢੇ ਛੇ ਮਹੀਨੇ ਸੱਤ ਤੋਂ ਮਿਲ ਜਾਂਦੀ ਹੈ ਆਪਣੇ ਕੋਲ।
ਹਾਂਜੀ। ਠੀਕ ਆ ਜੀ।
ਹਾਂਜੀ, ਨਾਲੇ ਹੁਣ ਤਾਂ ਪੁਰਾਣੀ ਹੋਈ ਪਈ ਵੀਰੇ।
ਠੀਕ ਆ ਜੀ।
ਹਾਂਜੀ ਹਾਂਜੀ।
ਇਹ ਝੋਟੀ ਜਿਹੜੀ ਆਹ ਜੀ?
ਇਹ ਇਹਦੀ ਧੀ ਹੈ ਵੀਰੇ।
ਠੀਕ ਆ ਜੀ। ਇਹ ਇਸ ਦੀ ਧੀ ਆ ਜੀ।
ਹਾਂ,
ਇਹ ਕਿੰਨਵੇਂ ਸੂਏ ਦੀ ਕੱਟੀ ਇਹਦੇ?
ਇਹ ਹੋ ਗਈ ਮੈਨੂੰ ਲੱਗਦਾ ਚੌਥੇ ਸੂਏ ਦੀ।
ਠੀਕ ਆ ਜੀ। ਇਹਦੇ ਚੌਥੇ ਸੂਏ ਦੀ ਇਹ ਆਹ ਕੱਟੀ ਆ।
ਹਾਂਜੀ ਹਾਂਜੀ।
ਠੀਕ ਆ ਜੀ। ਕਰਿਓ ਉਹਨੂੰ ਸਾਈਡ ਤੇ ਦਿਖਾ ਮਾੜਾ।
ਇਹ ਲక్ష్ਮੀ ਵਾਲਿਆਂ ਦੀ ਜਿਹੜੀ ਲక్ష్ਮੀ ਮੱਝ ਹੈ ਨਾ ਜੀ, ਹਾਂਜੀ, ਉਹਦੇ ਭਰਾ ਦੀ ਡਾਇਰੈਕਟ ਕ੍ਰਾਸਿੰਗ ਦੀ ਹੈ।
ਹਾਂਜੀ, ਲక్ష్ਮੀ ਮੱਝ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ। ਲక్ష్ਮੀ ਦੇ ਜਿਹੜੇ ਭਰਾ ਤੀ ਉਹਦੀ ਡਾਇਰੈਕਟ ਕ੍ਰੋਸਿੰਗ ਆ।
ਹਾਂ ਡਾਇਰੈਕਟ। ਹਾਂਜੀ ਹਾਂਜੀ
ਇਹ ਤੇ ਛੱਡਿਆ ਝੋਟਾ, ਉਹਦੀ ਆਹ ਕੱਟੀ ਪੈਦਾ ਹੋਈ।
ਹਾਂਜੀ। ਆਹ ਕੱਟੀ ਪੈ
ਇਹ ਜਿਹੜੀ ਮੱਝ ਪੈਦਾ ਹੋਈ, ਇਹ ਹੁਣ ਕਿੰਨਵੇਂ ਸੂਏ ਆਪ?
ਇਹ ਆਪ ਆਈ ਚੌਥੇ ਸੂਏ।
ਅੱਛਾ ਜੀ। ਇਹਦੇ ਕਿੰਨਵੇਂ ਸੂਏ ਦੀ ਤੀ ਇਹ?
ਇਹ ਵੀ ਇਹਦੇ ਚੌਥੇ ਸੂਏ ਦੀ ਸੀ।
ਠੀਕ ਆ, ਠੀਕ। ਆਪ ਵੀ ਹੁਣ ਚੌਥੇ ਸੂਏ ਆ ਇਸ ਟਾਈਮ।
ਹਾਂਜੀ ਹਾਂਜੀ। ਇਹ ਹੁਣ ਇਹ ਵੀ ਹੈਗੀ।
ਠੀਕ ਆ। ਇਹ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਜੀ?
ਤੇ ਹੁਣ ਤਾਂ ਇਹਦੇ ਥੱਲੇ ਹੈਗਾ ਮੰਨ ਲਓ ਦਸ ਸਾਢੇ ਗਿਆਰਾਂ ਕਿਲੋ। ਹੁਣ ਇਹ ਪੰਜ ਮਹੀਨੇ ਦੀ ਸ਼ਾਮ ਬਾਲ ਕਿਲੋ ਗੱਭਣ।
ਠੀਕ ਆ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਸੱਜਰ
ਇਹਦਾ ਬੱਚਾ ਕਿਹੜਾ ਹੋਣਾ ਇਸ ਟਾਈਮ?
ਵੀ ਆਹ ਕੱਟਾ ਜੀ।
ਠੀਕ ਹੈ ਜੀ। ਇਹ ਕੱਟਾ ਕਿਸ ਦਾ ਜੀ?
ਇਹ ਸੱਤਰ ਪੰਜ ਸਤੱਤਰ ਦਾ।
ਸੱਤਰ ਪੰਜ ਸਤੱਤਰ ਦਾ ਜੀ। ਠੀਕ ਹੈ ਜੀ।
ਹਾਂ, ਇਸ ਤੋਂ ਬਾਅਦ ਪੰਜਵੇਂ ਦੀ ਆ।
ਜਿਹੜੀ ਇਹ ਮੱਝ ਹੁਣ ਤੁਸੀਂ ਇਹਨਾਂ ਨੂੰ ਖੁਰਾਕ ਕੀ ਪਾਉਂਦੇ ਹੋ ਡਾਈਟ ਦੇ ਵਿੱਚ?
ਮੇਰੇ ਤੇ ਵੀਰੇ ਮੰਨ ਲਾ ਵੀ ਆਹ ਦੇਸੀ ਦਾਣਾ ਹੀ ਆਪਣੇ ਘਰ ਦਾ।
ਕੀ ਕੀ ਪਾਉਂਦੇ ਹੋ ਫਿਰ ਵੀ ਉਹਦੇ ਵਿੱਚ?
ਮੈਂ ਜ਼ਿਆਦਾ ਤਾਂ ਮੁੰਦਰੀ ਵਾਲੇ ਦੀ ਫੀਡ ਲਿਆਉਣਾ।
ਠੀਕ ਹੈ ਜੀ।
ਹਾਂ, ਜੇ ਉਹ ਮੁੱਕ ਜੇ ਤਾਂ ਫਿਰ ਆ ਕਣਕ ਸਰੋਂ ਦੀ ਖਲ ਮੰਨ ਲਓ ਚੌਕਰ ਵਿੱਚ ਪਾ ਲਓ।
ਘਰੇਲੂ ਜੋ ਵੀ ਹੈਗਾ ਉਹ।
ਹਾਂ, ਜੋ ਆਪਣਾ ਘਰੇਲੂ ਦੇਸੀ ਦਾਣਾ ਚੱਲਦਾ।
ਠੀਕ ਹੈ ਜੀ। ਇਹ ਝੋਟੀ ਜੀ ਇਸ ਦੀ ਆ?
ਉਹ ਵੱਡੀ ਦੀ ਪੰਜਵੇਂ ਸੂਏ ਦੀ।
ਇਹ ਪੰਜਵੇਂ ਸੂਏ, ਉਹ ਮੱਝ ਦੀ ਪੰਜਵੇਂ ਸੂਏ ਦੀ ਆ।
ਹਾਂਜੀ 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 ਇਹ ਵੱਡੀ ਉਮਰ ਇਹ ਰਾਜੇ ਦੀ।
ਠੀਕ। ਇਹ ਰਾਜੇ ਦੀ ਹੈ ਜੀ, ਕੋਹੇ ਨੂਰ ਦੀ ਜਣ ਦੀ ਭੈਣ ਆ।
ਹਾਂਜੀ, ਜਿਹੜਾ ਹਾਂ, ਮੋਦੀ ਦੇ ਕੋਈ ਨਹੀਂ ਦਾ।
ਹਾਂਜੀ, ਠੀਕ ਹੈ ਜੀ। ਬਹੁਤ ਸੋਹਣਾ ਸਿੰਗ, ਬੁੱਥੀ ਬਹੁਤ ਵਧੀਆ। ਦੇਖੋ ਦੋਸਤੋ, ਇਹ ਮੱਝ ਦੀ, ਉਹ ਮੱਝ ਜਿਹੜੀ ਦੀ ਆਮ ਹਾਈਟ ਦਰਮਿਆਨੀ, ਉਦੋਂ ਬਾਅਦ ਦੂਜਾ ਨੰਬਰ ਉਹਦੀ ਝੋਟੀ, ਉਸ ਤੋਂ ਬਾਅਦ ਆਹ ਦੇਖੋ ਅਲਟਰੀ ਪੀਸ ਕੱਢਤਾ। ਇਹ ਜੀ ਹੁਣ ਕਿੰਨੇ ਮਹੀਨੇ ਸੂਈ ਹੋਈ ਆ?
ਇਹ ਜੀ ਇਹ ਅੱਠ ਮਹੀਨੇ ਹੋ ਚਲੇ ਵੀਰੇ।
ਹਾਂਜੀ,
ਇਹ ਰਫਤਾਰ ਤੋਂ ਗੱਭਣ।
ਗੱਭਣਾ ਹੁਣ। ਠੀਕ ਹੈ ਜੀ।
ਹਾਂ, ਬੋਹੜ ਸਿੰਘ ਕੋਲ ਨਹੀਂ ਇੱਕ।
ਬੋਹੜ ਸਿੰਘ ਵਾਲਾ ਰਫਤਾਰ।
ਹਾਂਜੀ, ਉਹਨਾਂ ਤੋਂ ਗੱਭਣ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਕਿੰਨਾ ਕੁ ਦੁੱਧ ਦੇ ਦਿੰਦੀ ਜੀ ਇਹ?
ਇਹਨਾਂ ਥੱਲੇ ਆਪਾਂ ਸਾਢੇ ਉੱਨੀ ਕਿਲੋ ਦੁੱਧ ਚੋਇਆ ਵੀਰੇ।
ਸਾਢੇ ਉੱਨੀ ਕਿੱਲੋ ਦੁੱਧ।
ਹਾਂਜੀ,
ਇਹਨੂੰ ਘੁਮਾਇਓ ਥੋੜ੍ਹਾ ਜਿਹਾ,
ਖੋਲ ਖੋਲ ਕੇ ਖਾਓ ਘੁਮਾ ਕੇ। ਨਾ ਨਾ, ਘੁਮਾ ਲਓ, ਘੁਮਾ ਲਈ।
ਘੁਮਾ ਲਓ ਇਹਨੂੰ ਮਾੜਾ ਜਿਹਾ।
ਹਟ ਪਤਾ
ਬਹੁਤ ਚੰਗਾ ਲੇਵਾ,
ਇਧਰ।
ਥਣ ਵੀ ਬਹੁਤ ਚੰਗਾ ਦੋਸਤੋ, ਲੇਵੇ ਦਾ ਡਿਜ਼ਾਈਨ ਬਹੁਤ ਵਧੀਆ। ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਵੀ ਇਹ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਝੋਟੀ। ਇੱਕ ਦੋਸਤੋ ਲੋਕ ਦੇਖਦੇ ਕਈ ਵਾਰ ਤੁਸੀਂ ਦੇਖੋਗੇ ਜਦੋਂ ਸਕਰੀਨ 'ਤੇ ਦੇਖੋਗੇ ਵੀ ਇਹ ਮੱਝਾਂ ਨਵਾਈਆਂ ਨਹੀਂ ਹੈਗੀਆਂ। ਇਹ ਬਾਹਲਾ ਕੋਈ ਫੈਸ਼ਨ ਵਾਲਾ ਕੰਮ ਨਹੀਂ ਹੈਗਾ, ਬਾਈ ਦਾ ਸਿੱਧਾ ਸਾਦਾ ਕੰਮ ਆ। ਬਾਈ ਆਪਦੇ ਕੰਮ ਕੰਨੀ ਬਾਹਲਾ ਧਿਆਨ ਆ, ਨੋਰਮਲ ਫੈਮਿਲੀ ਦੇ ਵਿੱਚੋਂ ਬਾਈ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਜਿਹੜੀ ਆਹ ਮੱਝ ਆ
ਉਹ ਇਹਦੀ ਦੀ ਹੈ।
ਇਹਦੀ ਜੀ, ਇਹ ਕਿਹੜੇ ਬੁੱਲ ਦੀ ਹੈ ਜੀ?
ਹਾਂ, ਇਹ ਅਰਜਨ।
ਇਹ ਅਰਜਨ ਕੁੰਗੜ ਦੀ। ਲੇਵਾ ਇਹਦਾ ਵੀ ਚੰਗਾ ਜੀ। ਕਿੰਨੇ ਕੁ ਦੁੱਧ ਦਾ ਰਿਕਾਰਡ ਆ ਜੀ ਇਹਦਾ?
ਇਹਨਾਂ ਥੱਲੇ ਹੁਣ ਜਿਹੜੀ ਨਾਰਮਲ ਤੇ ਚੌਦਾਂ ਕਿਲੋ ਚੱਲਦੀ ਹੈ।
ਹਾਂ ਜੀ, ਠੀਕ ਹੈ ਜੀ। ਵੈਸੇ ਊਂ ਕਿੰਨਾ ਕੱਢ ਦਿੰਦੀ ਆ ਇਹ?
ਅਜੇ ਐਵੇਂ ਅਖੀਰ ਮਹੀਨਾ ਹੋਇਆ ਸੀ ਥੋੜਾ ਤੇ ਆਪਾਂ ਵਾਧਾ ਹੀ ਚੋਇਆ ਚੌਦਾਂ ਦਾ, ਆਪਾਂ ਵਾਧਾ ਆਪ ਨਹੀਂ ਸਕਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹਨੂੰ ਘੁਮਾਇਓ ਥੋੜ੍ਹਾ ਜਿਹਾ ਮੂੰਹ ਦੇ।
ਇਧਰਲੇ ਪਾਸੇ ਦਾ।
ਆਹ ਝੋਟੀ ਜੀ।
ਇਹ ਉਹ ਉਸੇ ਰਾਜੇ ਦੀ ਗਾਂ ਸ਼ਾਨ ਤੋਂ ਹੀ।
ਠੀਕ ਹੈ, ਜਿਹੜੀ ਉਹ ਰਾਜੇ ਵਾਲੀ ਝੋਟੀ ਤੀ,
ਹਾਂ, ਇਹ ਦੂਜੇ, ਇਹ ਉਹਦੀ ਪਹਿਲੇ ਦੀ, ਇਹ ਦੂਜੇ ਸੂਏ ਦੀ।
ਇਹ ਦੂਜੇ ਸੂਏ ਦੀ ਹੈ।
ਹਾਂਜੀ, ਇਹ ਦੋ ਦੰਦ ਦੀ ਹੈ ਜੀ ਸ਼ਾਨ।
ਇਹ ਦੋ ਦੰਦ ਦੀ ਹੈ, ਸਾਨ ਬੁੱਲ ਦੀ ਹੈ ਇਹ।
ਇਹ ਸ਼ਾਨ
ਇਹ ਕਿੰਨਾ ਕੁ ਦੁੱਧ ਦੇ ਰਹੀ ਹੈ ਸਰ?
ਇਹ ਥੱਲੇ ਵੀਰੇ ਹੁਣ ਤਾਂ ਇਹ ਹੋ ਗਈ ਅੱਠਾਂ ਮਹੀਨੇ ਦੀ ਸੂਈ, ਤੇ ਇਹਦੇ ਥੱਲੇ ਸੱਜਰ ਥੱਲੇ ਸਾਢੇ ਚੌਦਾਂ ਪੰਦਰਾਂ ਕਿਲੋ ਦੁੱਧ ਸੀ।
ਠੀਕ ਹੈ ਜੀ, ਠੀਕ ਹੈ ਜੀ, ਸਾਢੇ ਚੌਦਾਂ ਪੰਦਰਾਂ ਕਿਲੋ।
ਹਾਂਜੀ,
ਆਹ ਜਿਹੜੀ ਝੋਟੀ ਜੀ ਅੱਗੇ,
ਆ ਵੀ ਅਰਜਨ ਦੀ।
ਇਹ ਵੀ ਅਰਜਨ ਦੀ ਜੀ।
ਹਾਂਜੀ ਹਾਂਜੀ ਅਸੀਂ ਹੁਣ
ਹਾਂਜੀ,
ਇਹ ਲੈ ਇਹ ਵੀ ਉਹ ਵੱਡੀ ਮਾਈ ਦੀ।
ਇਹ ਵੱਡੀ ਮੱਝ ਦੀ ਹੈ ਜੀ?
ਹਾਂਜੀ ਹਾਂਜੀ।
ਠੀਕ ਆ ਜੀ।
ਇਹ ਸਮਰਾਟ ਸੀ ਮੁਕੇਰੀਆਂ।
ਇਹ ਸਮਰਾਟ ਥੇ ਮੁਕੇਰੀਆਂ ਗੋਲੂ ਵਾਲੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹਨਾਂ ਪਿੱਛੋਂ
ਦਿਖਾਇਓ, ਦੇਖੋ ਬਾਈ ਇਹਦੀ ਝੋਲੀ। ਦੇਖੋ ਦੋਸਤੋ, ਝੋਲੀ ਬਹੁਤ ਚੰਗੀ ਹੈ ਇਹਦੀ, ਕੱਲਾ ਕੱਲਾ ਥਣ, ਪਤਲੀ ਚਮੜੀ ਦੀ। ਇਹ ਜੀ ਵੀਰ ਜੀ?
ਇਹ ਸ਼ੇਰੇ ਦੀ ਐਲਡੀਐਫ।
ਇਹ ਸ਼ੇਰੇ ਦੀ ਜੀ, ਐਲ ਡੀ ਐਫ ਵਾਲਿਆਂ ਦਾ।
ਹਾਂਜੀ।
ਇਹ ਕਿ- ਕਿਹੜੇ ਦੀ ਅੱਗੋਂ ਮਾਂ ਇਹਦੀ ਕਿਹੜੀ ਹੈ ਜੀ?
ਇਹਦੀ ਮਾਂ ਸੇਲ ਕਰਦੀ ਹੈ।
ਠੀਕ ਹੈ ਜੀ, ਇਹਦੀ ਮਾਂ ਸੇਲ ਕਰਤੀ। ਠੀਕ ਹੈ ਜੀ, ਓਕੇ, ਬਹੁਤ ਵਧੀਆ ਜੀ। ਹਾਂ ਹਾਂਜੀ ਦੋਸਤੋ, ਇਹ ਜਿਹੜੀਆਂ ਨੀਲੇ ਰਾਵੀ ਦੀਆਂ ਹੁਣ ਤੁਹਾਨੂੰ ਮੱਝਾਂ ਦਿਖਾਉਣ ਲੱਗੇ ਆ, ਇਹ ਬਾਈ ਦੀਆਂ ਆਪਦੀ ਬਰੀਡਿੰਗ ਆ, ਘਰ ਦੀਆਂ ਮੱਝਾਂ ਚੋਂ ਤਿਆਰ ਕਰੀਆਂ।
ਇਹ ਨੱਬੇ ਤੇ ਅੱਠ ਸੌ ਅਠੱਤਰ ਦੀ।
ਬਾਈ ਇਹ ਗੋਲਡੀ ਜਿਹੜੇ ਆਪਾਂ ਸੀਮਨ ਦਵਾਇਆ ਸੀ ਤੁਹਾਨੂੰ ਉੱਥੋਂ?
ਹਾਂਜੀ ਹਾਂਜੀ, ਉਹ ਤੁਸੀਂ ਦਵਾਈ ਸੀ ਨਾ।
ਹਾਂਜੀ ਹਾਂ, ਜਿਹੜੇ ਤੁਸੀਂ ਦੱਸਦੇ ਤੇ ਇਹ ਉਹ ਮੱਝਾਂ ਨੇ ਵੀ।
ਹਾਂਜੀ ਹਾਂਜੀ ਹਾਂਜੀ।
ਇਹ ਕਿਹੜੇ ਨੰਬਰ ਦੀ ਹੈ ਜੀ?
ਇਹ ਦੋ ਸੌ ਪੰਤਾਲੀ।
ਦੋ ਸੌ ਪੰਤਾਲੀ ਨੰਬਰ ਦੀ।
ਹਾਂ, ਇਹ ਗਾਂ ਅੱਠ ਸੌ ਛਪੰਜਾ ਦਾ ਗੱਭਣ।
ਠੀਕ ਆ ਜੀ।
ਹਾਂਜੀ।
ਅੱਠ ਸੌ ਛਪੰਜਾ ਦੀ ਗੱਭਣ ਇਹ?
ਹਾਂਜੀ ਹਾਂਜੀ।
ਦੋ ਸੌ ਪੰਤਾਲੀ ਦੀ ਆਪ ਆ ਇਹ?
ਹਾਂ, ਦੋ ਸੌ ਪੰਤਾਲੀ ਦੀ ਆ।
ਇਹਦੀ ਮਾਂ ਕਿੰਨਾ ਕੁ ਦੁੱਧ ਵਾਲੀ ਸੀ?
ਇਹਦੀ ਮਾਂ ਦੇ ਵੀਰੇ ਨਾਰਮਲ ਸੀ, ਬਾਰਾਂ ਤੇਰਾਂ ਕਿਲੋ ਵਾਲੀ ਸੀ ਇਹਨਾਂ ਤੱਕ।
ਠੀਕ ਆ ਜੀ। ਬਾਰਾਂ ਤੇਰਾਂ ਕਿਲੋ ਵਾਲੇ ਚ ਇਹਨੇ ਕਿੰਨਾ ਕੁ ਦੁੱਧ ਕੱਢਿਆ ਫਿਰ ਹੁਣ?
ਸੋਲਾਂ ਕਿਲੋ ਦੁੱਧ।
ਕਿੰਨਵੇਂ ਸੂਏ ਸੋਲਾਂ ਕਿਲੋ ਦੁੱਧ ਕੱਢਿਆ?
ਇਹਦਾ ਦੂਜੇ ਸੂਏ।
ਦੂਜੇ ਸੂਏ ਸੋਲਾਂ ਕਿਲੋ ਦੁੱਧ ਕਰ ਗਈ।
ਹਾਂਜੀ ਹਾਂਜੀ।
ਇਹ ਜੀ?
ਇਹ ਅੱਠ ਸੌ ਅਠੱਤਰ ਦੀ।
ਇਹ ਅੱਠ ਸੌ ਅਠੱਤਰ ਨੰਬਰ ਜਿਹੜਾ ਨਾਭਾ ਬੋਲਾ ਉਹਦੀ ਹੈ ਜੀ।
ਹਾਂਜੀ।
ਇਹਨੇ ਕਿੰਨਾ ਕੁ ਦੁੱਧ ਕਰਿਆ ਆਪਣੇ ਕੋਲ?
ਇਹਨੇ ਵੀ ਆਪਣੇ ਕੋਲ ਮੰਨ ਲਓ ਜੀ ਸਤਾਰਾਂ ਕਿਲੋ ਦੇ ਰੇਟ ਦੁੱਧ ਦੇ ਗਈ ਜਦੋਂ ਸੂਈ।
ਠੀਕ ਹੈ ਜੀ।
ਤੇ ਹੁਣ ਇਹਨੂੰ ਸੂਈ ਨੂੰ ਬਹੁਤ ਟਾਈਮ ਹੋ ਗਿਆ, ਫਲ ਸੁੱਟ ਗਈ ਨਾ।
ਠੀਕ ਹੈ ਜੀ।
ਇਹ ਹੈ ਕਿ ਡਾਇਰੈਕਟ ਭਰਾ ਕੇ ਲਿਆਇਆ ਸੀ ਮੈਂ ਰਾਈਆਂ ਦੇ ਇੱਕ ਪੰਜ ਸੌ ਸੱਤਰ।
ਠੀਕ ਹੈ ਜੀ।
ਤੇ ਉੱਥੋਂ ਫਲ ਆ ਕੇ ਥੋੜੇ ਟਾਈਮ ਬਾਅਦ ਵਿੱਚ ਤਿੰਨਾਂ ਮਹੀਨਿਆਂ ਦਾ ਬੱਚਾ।
ਹੁਣ ਫਿਰ ਹੁਣ ਅੱਗੇ ਗੱਭਣ ਕਰਾਈ ਆ?
ਹੁਣ ਗਾਂ ਕਰਾਏ ਥੋੜਾ ਟਾਈਮ ਅਜੇ ਪੱਕਾ ਨਹੀਂ ਪਤਾ ਗੱਭਣ ਦਾ।
ਠੀਕ ਹੈ ਜੀ। ਝੋਟੀ ਬੜੀ ਚੰਗੀ ਆ ਦੋਸਤੋ ਨੀਲੀ ਰਾਵੀ ਦੀ। ਨੀਲੀ ਰਾਵੀ ਨਾਭੇ ਦਾ ਸੀਮਨ ਦਾ ਰਿਜ਼ਲਟ। ਕਿਹੜੇ ਨੰਬਰ ਦੀ ਆ ਵੀਰੇ ਇਹ?
ਇਹ ਅੱਠ ਸੌ ਅਠੱਤਰ ਜੀ।
ਅੱਠ ਸੌ ਅਠੱਤਰ ਨੰਬਰ ਦੀ ਆ। ਝੋਟੀ ਵਧੀਆ। ਠੀਕ ਆ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਬਾਈ ਦੇ ਜਿਹੜੇ ਪਸ਼ੂ ਨੇ ਕਿਵੇਂ ਲੱਗੇ। ਦੇਖੋ, ਨਵਾਏ ਧਵਾਏ ਦਾ ਘਰੇਲੂ ਜਿਹੜਾ ਬੰਦਾ ਕੰਮਕਾਰ ਵਾਲਾ, ਉਹ ਤੋਂ ਫਿਰ ਇੰਨਾ ਟਾਈਮ ਲੱਗਦਾ ਨਹੀਂ, ਲਿਪਾ ਪੋਚੀ ਵਾਲਾ ਤਾਂ ਹੈ ਨਹੀਂ। ਬਰੀਕੀ ਦੇ ਵਿੱਚ ਦੇਖ ਕੇ ਦੇਖੋ ਤੁਸੀਂ ਤਾਂ ਆਪ ਸਮਝ ਗਏ ਹੋ ਕਿੰਨੇ ਸੋਹਣੇ ਪਸ਼ੂ ਨੇ ਅਤੇ ਬਹੁਤ ਵਧੀਆ ਕੰਮ ਆ। ਠੀਕ ਹੈ ਜੀ ਦੋਸਤੋ, ਅੱਗੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ।